ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਤਰ੍ਹਾਂ ਦੇ ਜੀਨ ਦੇ ਡਬਲ ਜ਼ਿਪਰ ਪਾਊਚ ਜਿਹੜੇ ਮਾਰਕੀਟ 'ਚੋਂ ਮਿਲਦੇ ਆ ਨਾ, 200-250 ਤੋਂ ਘੱਟ ਨਹੀਂ ਮਿਲਦੇ, ਪਰ ਤੁਸੀਂ ਇਸ ਨੂੰ ਪੁਰਾਣੀ ਜੀਨ ਤੋਂ ਘਰ ਦੇ ਵਿੱਚ ਹੀ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਬਣਾ ਸਕਦੇ ਹੋ। ਇਸ ਦੇ ਲਈ ਇਸ ਤਰ੍ਹਾਂ ਮੈਂ ਪੁਰਾਣੀ ਜੀਨ ਦੇ ਦੋ ਪੀਸ ਲਏ ਆ ਤੇ ਇਹ ਦੋਨੋਂ ਪੀਸ ਜਿਹੜੇ ਆ ਉਹ ਸੇਮ ਸਾਈਜ਼ ਦੇ ਹੈਗੇ ਆ। ਜ਼ਰੂਰੀ ਨਹੀਂ ਕਿ ਤੁਸੀਂ ਇਹਨਾਂ ਨੂੰ ਜੀਨ ਦੇ ਕੱਪੜੇ ਤੋਂ ਹੀ ਬਣਾਉਣਾ, ਤੁਸੀਂ ਇਸ ਨੂੰ ਕਿਸੇ ਵੀ ਕੱਪੜੇ ਤੋਂ ਬਣਾ ਸਕਦੇ ਹੋ, ਜਿਸ ਵੀ ਕਲਰ, ਡਿਜ਼ਾਈਨ, ਫੈਬਰਿਕ ਦਾ ਤੁਸੀਂ ਪਰਸ ਜਿਹੜਾ ਹੈ ਉਹ ਬਣਾਉਣਾ ਚਾਹੁੰਦੇ ਹੋ। ਤੇ ਜੇ ਮੈਂ ਇਹਨਾਂ ਦੀ ਸਾਈਜ਼ ਦੀ ਗੱਲ ਕਰਾਂ ਤਾਂ ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਮੈਜ਼ਰ ਕਰਕੇ ਦਿਖਾ ਦਿੰਦੀ ਹਾਂ। ਇਸ ਸਾਈਡ ਤੋਂ ਇਹ ਤਕਰੀਬਨ 5.5 ਇੰਚ ਦੇ ਕਰੀਬ ਹੈ ਤੇ ਦੂਸਰੀ ਸਾਈਡ ਜੇ ਆਪਾਂ ਇਹਦੀ ਮੈਜ਼ਰ ਕਰੀਏ ਨਾ ਤਾਂ ਤਕਰੀਬਨ ਇਹ 10 ਇੰਚ ਆ। 10 ਇੰਚ ਤੋਂ ਇੱਕ ਅੱਧਾ ਪੁਆਇੰਟ ਘੱਟ ਹੀ ਹੋਏਗਾ, ਪੂਰਾ 10 ਇੰਚ ਨਹੀਂ ਹੈਗਾ ਗਾ। ਤੇ ਇਹ ਦੋਨੇ ਫੈਬਰਿਕ ਜਿਹੜੇ ਆ ਉਹ ਸੇਮ ਸਾਈਜ਼ ਦੇ ਆ। ਹੁਣ ਆਪਾਂ ਨੂੰ ਇਹਦੇ ਨਾਲ ਅਟੈਚ ਕਰਨ ਦੇ ਲਈ ਇੱਕ ਹੋਰ ਕੱਪੜਾ ਚਾਹੀਦਾ। ਜਿਹੜੇ ਅਸੀਂ ਮਾਰਕੀਟ 'ਚੋਂ ਬੈਗ ਲੈ ਕੇ ਆਉਂਦੇ, ਉਹਨਾਂ ਦੇ ਥੱਲੇ ਨਾ ਬਰਾਊਨ ਜਿਹੇ ਕਲਰ ਦਾ ਕੱਪੜਾ ਲੱਗਿਆ ਹੁੰਦਾ, ਉਹਨੂੰ ਨਾਨ ਵੂਵਨ ਕੱਪੜਾ ਕਹਿੰਦੇ ਆ। ਮੇਰੇ ਕੋਲੇ ਉਹ ਨਹੀਂ ਸੀ ਤਾਂ ਇਸ ਤਰੀਕੇ ਦੇ ਨਾਲ ਨਾ ਫਿਊਜ਼ ਪੇਪਰ ਵੀ ਆਉਂਦਾ ਵਾ ਬਾਜ਼ਾਰ 'ਚੋਂ, ਤੁਸੀਂ ਬਹੁਤ ਆਸਾਨੀ ਨਾਲ ਫਿਊਜ਼ ਪੇਪਰ ਲੈ ਸਕਦੇ ਹੋ, ਜਿਹੜਾ ਪ੍ਰੈਸ ਦੇ ਨਾਲ ਕੱਪੜਿਆਂ ਦੇ ਉੱਪਰ ਚਿਪਕ ਜਾਂਦਾ ਹੈ। ਤੇ ਇਹਨੂੰ ਆਪਾਂ ਨਾ ਸੂਟਾਂ ਦੇ ਵਿੱਚ ਕਾਲਰ ਬਣਾਉਣ ਦੇ ਲਈ ਯੂਜ਼ ਹੁੰਦਾ ਜਾਂ ਕਹਿ ਲਓ ਕਿ ਕੱਪੜਿਆਂ ਤੇ ਡਿਜ਼ਾਈਨ ਕਰਨ ਦੇ ਲਈ ਇਸ ਨੂੰ ਯੂਜ਼ ਕੀਤਾ ਜਾਂਦਾ। ਤਾਂ ਇਸ ਤਰੀਕੇ ਦੇ ਨਾਲ ਨਾ ਇਹਨੂੰ ਸੇਮ ਸਾਈਜ਼ ਨੂੰ ਮੈਂ ਜੀਨ ਦੇ ਕੱਪੜੇ ਦੇ ਉੱਪਰ ਰੱਖ ਕੇ ਆਪਾਂ ਇਹਦੇ ਨਾਲ ਕਟਿੰਗ ਕਰ ਲਵਾਂਗੇ ਤਾਂ ਕਿ ਸਾਡੇ ਕੋਲੇ ਸੇਮ ਸਾਈਜ਼ ਦੇ ਇਹ ਪੀਸ ਜਿਹੜੇ ਆ ਉਹ ਕੱਟ ਹੋ ਜਾਣ। ਤੇ ਦੋ ਸਾਡੇ ਕੋਲੇ ਜੀਨ ਦੇ ਪੀਸ ਆ ਤਾਂ ਦੋ ਹੀ ਆਪਾਂ ਇਹ ਫਿਊਜ਼ ਪੇਪਰ ਦੇ ਟੁਕੜੇ ਜਿਹੜੇ ਆ ਉਹ ਕੱਟ ਕਰ ਲਵਾਂਗੇ। ਹੁਣ ਆਪਾਂ ਉੱਪਰ ਦੀ ਪ੍ਰੈਸ ਨਾਲ ਇਹਨਾਂ ਨੂੰ ਇਹਦੇ ਉੱਪਰ ਚਿਪਕਾ ਦਿਆਂਗੇ। ਜਿਹੜੇ ਦਾਣੇ ਜਿਹੀ ਵਾਲੀ ਸਾਈਡ ਹੋਗੀ ਉਹ ਅੰਦਰ ਰੱਖ ਕੇ, ਪਲੇਨ ਸਾਈਡ ਬਾਹਰ ਰੱਖ ਕੇ ਇਹਦੇ ਉੱਪਰ ਦੀ ਤੁਸੀਂ ਪ੍ਰੈਸ ਮਾਰ ਦੇਣੀ ਆ ਤੇ ਇਹਦੇ ਨਾਲ ਬਿਲਕੁਲ ਚੰਗੀ ਤਰ੍ਹਾਂ ਸੈੱਟ ਹੋ ਜਾਂਦੇ ਆ। ਤੇ ਜਿਹੜੇ ਪਰਸ ਸਾਨੂੰ ਮਾਰਕੀਟ 'ਚੋਂ ਮਿਲਦੇ ਉਹਨਾਂ ਦੇ ਵਿੱਚ ਫੋਮ ਲੱਗੀ ਹੁੰਦੀ ਹੈ, ਤੁਸੀਂ ਚਾਹੋ ਤਾਂ ਤੀਸਰਾ ਪੀਸ ਫੋਮ ਦਾ ਉਹ ਵੀ ਸੇਮ ਸਾਈਜ਼ ਦਾ ਕੱਟ ਕਰ ਸਕਦੇ ਤੇ ਉਹਨੂੰ ਤੁਸੀਂ ਇਹਦੇ ਵਿੱਚ ਲਗਾ ਸਕਦੇ ਹੋ। ਇਸ ਤਰੀਕੇ ਦੇ ਨਾਲ ਹੁਣ ਆਪਾਂ ਕੀ ਕਰਨਾ ਹੈ ਕਿ 1.5 ਇੰਚ ਦਾ ਇੱਕ ਇੱਥੇ ਮਾਰਕ ਲਗਾ ਲੈਣਾ। 1.5 ਇੰਚ ਤੇ 1.5 ਤੋਂ 2 ਇੰਚ ਦਾ ਮਾਰਕ ਤੁਸੀਂ ਲਗਾ ਸਕਦੇ ਹੋ। ਜਿਹੜੀ ਛੋਟੀ ਪਾਕਟ ਬਣੇਗੀ ਬਾਹਰ ਵਾਲੀ ਹੈ ਨਾ, ਉਹ ਤੁਹਾਡੇ ਕੋਲੇ ਇੱਥੇ ਰੈਡੀ ਹੋਣੀ ਆ। ਤਾਂ ਆਪਾਂ 1.5 ਇੰਚ ਤੇ ਮੈਂ ਨਿਸ਼ਾਨ ਲਗਾਇਆ, ਦੋਨੇ ਸਾਈਡਾਂ ਤੇ 1.5 ਇੰਚ ਤੇ ਨਿਸ਼ਾਨ ਲਗਾ ਕੇ ਸਕੇਲ ਦੇ ਨਾਲ ਸਿੱਧੀ ਲਾਈਨ ਲਗਾ ਲਈ ਹੈ। ਫਿਰ ਉਸ ਦੇ ਬਾਅਦ ਆਪਾਂ ਇਹਨੂੰ ਇੱਥੋਂ ਕੱਟ ਕਰ ਲਵਾਂਗੇ ਤੇ ਇੱਥੇ ਅਸੀਂ ਜਿਪ ਅਟੈਚ ਕਰ ਦਿਆਂਗੇ। ਮੇਰੇ ਕੋਲ ਨਾ ਵਾਈਟ ਕਲਰ ਦੀ ਜਿਪ ਆ ਤੇ ਮੈਂ ਉਹੀ ਇਹਦੇ ਉੱਪਰ ਲਗਾ ਰਹੀ ਹਾਂ। ਇਸ ਤਰ੍ਹਾਂ ਰੋਲ ਤੁਹਾਨੂੰ ਮਾਰਕੀਟ 'ਚੋਂ ਮਿਲ ਜਾਂਦਾ ਵਾ, ਜਿੰਨੀ ਵੀ ਸਾਈਜ਼ ਦੀ ਤੁਹਾਨੂੰ ਜਿਪ ਚਾਹੀਦੀ ਹੈ ਉਹ ਤੁਸੀਂ ਇਹਦੇ ਵਿੱਚੋਂ ਰੋਲ ਦੇ ਵਿੱਚੋਂ ਕੱਟ ਕਰ ਸਕਦੇ ਹੋ ਤੇ ਰਨਰ ਅਟੈਚ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਛੋਟੇ ਸਾਈਜ਼ ਦੀ ਜਿਪ ਲਿਆ ਕੇ ਉਹ ਵੀ ਅਟੈਚ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਪ ਨੂੰ ਆਪਾਂ ਰੱਖ ਕੇ ਤੇ ਇੱਥੇ ਆਪਾਂ ਸਿਉਣ ਲਗਾ ਦਿਆਂਗੇ। ਤੇ ਨਾਲ ਦੀ ਨਾਲ ਹੀ ਨਾ ਤੁਸੀਂ ਸਾਰੀਆਂ ਜਿੰਨੀਆਂ ਵੀ ਸਿਉਣਾਂ ਲਗਾਉਣੀਆਂ ਹੈ, ਉਹਨਾਂ ਨੂੰ ਨਾਲ ਦੀ ਨਾਲ ਹੀ ਨੱਪ ਦੇਣਾ ਵਾ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਏਗਾ ਕਿ ਤੁਹਾਡਾ ਜਿਹੜਾ ਇਹ ਪਰਸ ਬਣ ਕੇ ਰੈਡੀ ਹੋਏਗਾ, ਉਹਦੀ ਫਿਨਿਸ਼ਿੰਗ ਬਹੁਤ ਵਧੀਆ ਆਏਗੀ। ਇਹਨੂੰ ਬਾਹਰਲੀ ਸਾਈਡ ਨੂੰ ਕੱਢ ਕੇ ਤੁਸੀਂ ਇਹਨੂੰ ਸਿਉਣ ਲਗਾ ਦੇਣੀ ਹੈ। ਦੂਸਰੀ ਸਾਈਡ ਤੇ ਆਪਾਂ ਕੀ ਕਰਨਾ? ਦੂਸਰੀ ਸਾਈਡ ਤੇ ਤੁਸੀਂ ਜਿਹੜਾ ਛੋਟਾ ਪੀਸ ਆਪਣੇ ਕੋਲੇ ਰਹਿ ਗਿਆ ਸੀ, 1.5 ਇੰਚ ਵਾਲਾ ਆਪਾਂ ਕੱਟ ਕੀਤਾ ਸੀ ਨਾ, ਦੂਸਰੀ ਸਾਈਡ ਤੇ ਆਪਾਂ ਉਹ ਲਗਾ ਦੇਣਾ। ਇਸ ਤਰ੍ਹਾਂ ਰੱਖ ਕੇ ਇੱਥੇ ਤੁਸੀਂ ਸਿਲਾਈ ਲਗਾ ਦੇਣੀ ਆ। ਸਿਲਾਈ ਲਗਾਉਣ ਤੋਂ ਬਾਅਦ ਉਸ ਸਿਲਾਈ ਨੂੰ ਵੀ ਤੁਸੀਂ ਲੌਕ ਕਰ ਦੇਣਾ। ਇਸ ਤਰ੍ਹਾਂ ਮੈਂ ਇਹਨੂੰ ਅਟੈਚ ਕਰ ਲਿਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾ ਬਾਹਰਲੀ ਸਾਈਡ ਨੂੰ ਕੱਢਦੇ ਹੋਏ ਤੇ ਉੱਪਰ ਦੀ ਆਪਾਂ ਸਿਲਾਈ ਲਗਾ ਦਿਆਂਗੇ। ਇਹ ਮੈਂ ਸਿਲਾਈ ਇਹ ਵੀ ਲਗਾ ਲਈ ਹੈ। ਹੁਣ ਸਾਨੂੰ ਇੱਕ ਹੋਰ ਜਿੱਪ ਚਾਹੀਦੀ ਹੈ, ਕਿਉਂਕਿ ਡਬਲ ਜ਼ਿੱਪਰ ਬਣਾ ਰਹੇ ਹਾਂ ਨਾ, ਤਾਂ ਉਹ ਵੀ ਸਾਡੀ ਜਿੱਪ ਜਿਹੜੀ ਆ ਉਹ ਸੇਮ ਸਾਈਜ਼ ਦੀ ਤੁਸੀਂ ਕੱਟ ਕਰ ਲੈਣੀ ਹੈ ਤੇ ਇਹ ਆਪਾਂ ਇੱਥੇ ਅਟੈਚ ਕਰਨੀ ਆ। ਪਰ ਜਿੱਪ ਦੇ ਨਾਲ ਨਾਲ ਸਾਨੂੰ ਚਾਹੀਦਾ ਇੱਥੇ ਇੱਕ ਫੈਬਰਿਕ। ਫੈਬਰਿਕ ਕੋਈ ਵੀ ਤੁਸੀਂ ਕੱਪੜਾ ਯੂਜ਼ ਕਰ ਸਕਦੇ ਹੋ ਜਿਹੜਾ ਇਹਨਾਂ ਦੋਨਾਂ ਪਾਕਟ ਦੇ ਵਿੱਚ ਪਾਰਟੀਸ਼ਨ ਦਾ ਕੰਮ ਕਰੂਗਾ। ਇਸ ਤਰੀਕੇ ਦੇ ਨਾਲ ਜਿੱਪ ਅਟੈਚ ਕਰਨ ਤੋਂ ਪਹਿਲਾਂ ਤੁਸੀਂ ਇਹਦੇ ਉੱਪਰ ਰੱਖ ਦੇਣਾ ਹੈ ਫੈਬਰਿਕ। ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਰੱਖ ਦੋਗੇ। ਇਹ ਵੀ ਸੇਮ ਸਾਈਜ਼ ਦਾ ਕੱਟ ਕੀਤਾ ਹੈ, ਜਿਸ ਸਾਈਡ ਦਾ ਅਸੀਂ ਜੀਨ ਦੇ ਦੋਨੇ ਪੀਸ ਕੱਟ ਕੀਤੇ ਸੀ, ਉਸ ਸਾਈਜ਼ ਦਾ ਹੀ ਆਪਾਂ ਇਹ ਕੱਟ ਕੀਤਾ। ਵੈਸੇ ਜਿਹੜੇ ਅਸੀਂ ਬਾਜ਼ਾਰ ਚੋਂ ਬੈਗ ਲੈਂਦੇ ਨਾ, ਉਹ ਬਰਾਊਨ ਕਲਰ ਦਾ ਪੇਪਰ ਹੀ ਇੱਥੇ ਲਗਾ ਦਿੰਦੇ ਆ, ਨਾਨ ਵੋਵਨ ਹੈ ਨਾ, ਪਰ ਆਪਣੇ ਕੋਲੇ ਨਹੀਂ ਸੀ ਤਾਂ ਆਪਾਂ ਇੱਥੇ ਫੈਬਰਿਕ ਤੋਂ ਕੰਮ ਲੈ ਲਿਆ। ਹੁਣ ਇਸ ਤਰ੍ਹਾਂ ਇਹਨਾਂ ਨੂੰ ਵੀ ਅਟੈਚ ਕਰ ਲਿਆ ਤੇ ਇੱਥੇ ਵੀ ਤੁਸੀਂ ਸੇਮ ਉਹੀ ਕੰਮ ਕਿ ਉੱਪਰ ਦੀ ਆਪਾਂ ਇਹਦੇ ਸਿਉਣ ਲਗਾ ਦੇਣੀ ਹੈ ਤਾਂ ਕਿ ਸਾਰੀਆਂ ਸਿਉਣਾਂ ਜਿਹੜੀਆਂ ਇਹ ਉਹ ਚੰਗੀ ਤਰ੍ਹਾਂ ਬੈਠ ਜਾਣ। ਪਹਿਲਾਂ ਤੁਸੀਂ ਇਹਨੂੰ ਹੱਥ ਨਾਲ ਸੈੱਟ ਕਰ ਲਿਓ, ਉਸ ਦੇ ਬਾਅਦ ਇਹਦੇ ਉੱਪਰ ਦੀ ਸਿਉਣ ਲਗਾ ਦਿਓ। ਹੁਣ ਆਪਾਂ ਜਿਹੜੇ ਦੂਸਰੀ ਸਾਈਡ ਰਹਿ ਗਈ ਹੈ ਜਿੱਪ ਵਾਲੀ, ਉਸ ਸਾਈਡ ਤੇ ਆਪਾਂ ਦੂਸਰਾ ਜੀਨ ਦਾ ਜਿਹੜਾ ਪੀਸ ਆ ਉਹ ਅਟੈਚ ਕਰ ਦਿਆਂਗੇ ਇਸ ਤਰੀਕੇ ਦੇ ਨਾਲ। ਇਹਨੂੰ ਅਟੈਚ ਕਰਨ ਤੋਂ ਬਾਅਦ ਵੀ ਆਪਾਂ ਉੱਪਰ ਦੀ ਸਿਲਾਈ ਲਗਾ ਦਿਆਂਗੇ ਇਹ ਇਸ ਤਰ੍ਹਾਂ ਇਹਨੂੰ ਬਾਹਰਲੀ ਸਾਈਡ ਨੂੰ ਕੱਢਦੇ ਹੋਏ। ਤਾਂ ਇਹ ਸਾਡੇ ਕੋਲ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਦੋਨੇ ਰਨਰ ਜਿਹੜੇ ਆ ਜਿੱਪ ਦੇ ਵਿੱਚ ਉਹ ਆਪਾਂ ਅਟੈਚ ਕਰ ਦਿਆਂਗੇ। ਇਸ ਤਰ੍ਹਾਂ ਰਨਰ ਅਟੈਚ ਕਰ ਦਿੱਤੇ ਆ। ਹੁਣ ਇਹਨੂੰ ਡੈਕੋਰੇਟ ਕਰਨ ਦੇ ਲਈ ਜੋ ਵੀ ਤੁਸੀਂ ਕਰਨਾ ਚਾਹੋ, ਇਹ ਆਪਸ਼ਨਲ ਹੈਗਾ ਵਾ। ਮੈਂ ਇਸ ਤਰ੍ਹਾਂ ਨਾ ਮੇਰੇ ਕੋਲ ਇੱਕ ਕੱਪੜਾ ਸੀਗਾ ਤੇ ਇਹ ਮੈਂ ਇਹਦੇ ਉੱਪਰ ਲਗਾ ਰਹੀ ਹਾਂ ਇਹਨੂੰ ਡੈਕੋਰੇਟ ਕਰਨ ਦੇ ਲਈ। ਤੁਸੀਂ ਚਾਹੋ ਤਾਂ ਇੱਥੇ ਫੁਲਕਾਰੀ ਦਾ ਵੀ ਕੋਈ ਪੀਸ ਲਗਾ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਪਲੇਨ ਵੀ ਰੱਖ ਸਕਦੇ ਹੋ ਤੇ ਇਹਨੂੰ ਕੋਈ ਡਿਜ਼ਾਈਨ ਕਰਨਾ ਹੈ, ਇਹਦੇ ਉੱਪਰ ਕੋਈ ਸਿੱਪੀ ਸਿਤਾਰੀ ਲਗਾਉਣੀ ਹੈ, ਉੱਦਾਂ ਵੀ ਕਰ ਸਕਦੇ ਹੋ। ਇਹ ਬਿਲਕੁਲ ਆਪਸ਼ਨਲ ਹੈਗੀ। ਮੇਰੇ ਕੋਲ ਇਸ ਤਰ੍ਹਾਂ ਇਹ ਕੱਪੜਾ ਪਿਆ ਸੀ ਤਾਂ ਮੈਂ ਇਹਦੇ ਉੱਪਰ ਲਗਾ ਦਿੱਤਾ ਵਾ।
ਉਸ ਦੇ ਬਾਅਦ ਆਪਾਂ ਇਹਦੇ ਵਿੱਚ ਨਾ ਇੱਕ ਲੁੱਪੀ ਬਣਾ ਕੇ ਅਟੈਚ ਕਰਾਂਗੇ ਹੈਂਡਲ ਦੇ ਲਈ। ਇਹ ਵੀ ਆਪਸ਼ਨਲ ਹੈਗਾ, ਤੁਸੀਂ ਇਸ ਨੂੰ ਹੈਂਡਲ ਨੂੰ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਕੀ ਰਿੰਗ ਲੈ ਕੇ ਉਹਦੇ ਜਿੱਪ ਦੇ ਵਿੱਚ ਅਟੈਚ ਕਰ ਸਕਦੇ ਹੋ। ਉਹ ਬਾਅਦ ਦੇ ਵਿੱਚ ਹੋ ਜਾਏਗਾ, ਜ਼ਰੂਰ ਉਹ ਪਹਿਲਾਂ ਕਰਨ ਦੀ ਜ਼ਰੂਰਤ ਨਹੀਂ ਹੈ, ਪਰ ਮੈਂ ਇਸ ਤਰ੍ਹਾਂ ਦਿਖਾਉਣ ਦੇ ਲਈ ਤੁਹਾਨੂੰ ਇਹ ਲਗਾ ਰਹੀ ਹਾਂ। ਇਸ ਤਰ੍ਹਾਂ ਇੱਕ ਲੁੱਪੀ ਲੈ ਕੇ ਉਹ ਲੁੱਪੀ ਲਗਾ ਦਿੱਤੀ ਇੱਥੇ, ਤੇ ਜਿਹੜਾ 1.5 ਇੰਚ ਵਾਲਾ ਪੀਸ ਸੀ ਨਾ, ਉਹਦੇ ਉੱਪਰ ਆਪਾਂ ਲੁੱਪੀ ਲਗਾ ਦਿੱਤੀ ਹੈ। ਹੁਣ ਆਪਣੇ ਕੋਲੇ ਇਹ ਤਿੰਨੇ ਪੀਸ ਜਿਹੜੇ ਆ ਉਹ ਇੱਕ ਦੂਸਰੇ ਨਾਲ ਅਟੈਚ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਕੋਲੇ ਦੋਨੇ ਜੀਨ ਦੇ ਪੀਸ ਆ ਗਏ। ਇਸ ਤਰ੍ਹਾਂ ਇਹ ਪਹਿਲਾ ਪੀਸ ਆ ਗਿਆ, ਫਿਰ ਦੂਸਰਾ ਆ ਗਿਆ, ਉਸ ਤੋਂ ਬਾਅਦ ਇਹਦੇ ਉੱਪਰ ਕੱਪੜਾ ਆ ਗਿਆ। ਹੁਣ ਆਪਾਂ ਇਹਨਾਂ ਨੂੰ ਸਿਲਾਈ ਕਰਨੀ ਆ ਤਿੰਨੇ ਸਾਈਡਾਂ ਤੇ। ਇੱਕ ਸਾਈਡ ਤੇ ਤਾਂ ਜਿੱਪ ਲੱਗੀ ਆ, ਤਿੰਨੇ ਸਾਈਡਾਂ ਤੋਂ ਆਪਾਂ ਇਹਨੂੰ ਸਿਲਾਈ ਕਰਨੀ। ਬਿਲਕੁਲ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਇਹਨੂੰ ਸੈੱਟ ਕਰ ਲੈਣਾ। ਜੇ ਤੁਹਾਨੂੰ ਨਾ ਪਤਾ ਲੱਗੇ ਨਾ, ਇਸ ਤਰੀਕੇ ਦੇ ਨਾਲ ਜੀਨ ਦੇ ਕੱਪੜੇ ਦੀ ਸਿਉਣ ਦੇ ਨਾਲ ਤੁਸੀਂ ਸਿਉਣ ਜਿਹੜੀ ਆ ਉਹ ਮਿਲਾ ਲੈਣੀ ਆ ਤੇ ਉਸ ਦੇ ਬਾਅਦ ਇਹਨੂੰ ਸੈੱਟ ਕਰਦੇ ਹੋਏ ਰੱਖ ਲੈਣਾ, ਕਿਉਂਕਿ ਜਿੱਪ ਵਾਲੀ ਸਾਈਡ ਤੋਂ ਤੁਹਾਨੂੰ ਲਗਾਉਣ ਦੇ ਵਿੱਚ ਬਸ ਥੋੜ੍ਹੀ ਜਿਹੀ ਦਿੱਕਤ ਆ ਸਕਦੀ ਹੈ, ਅਦਰਵਾਈਜ਼ ਇਹਨੂੰ ਲਗਾਉਣਾ ਕੋਈ ਔਖਾ ਨਹੀਂਗਾ। ਤੇ ਇਸ ਤਰ੍ਹਾਂ ਆਪਾਂ ਸਿਉਣ ਲਗਾ ਲਈ ਆ ਸਾਰੀਆਂ ਸਾਈਡਾਂ ਤੇ। ਉਸ ਦੇ ਬਾਅਦ ਜਿੰਨਾ ਵੀ ਆਹ ਐਕਸਟਰਾ ਕੱਪੜਾ ਹੈ ਜਾਂ ਧਾਗੇ ਵਗੈਰਾ ਹੈ, ਇਹ ਸਾਰੇ ਆਪਾਂ ਕੱਟ ਕਰ ਦਿਆਂਗੇ ਤਾਂ ਕਿ ਸਾਡੇ ਪਰਸ ਦੀ ਜਿਹੜੀ ਫਿਨਿਸ਼ਿੰਗ ਆ ਉਹ ਵਧੀਆ ਆਵੇ। ਤੁਸੀਂ ਚਾਹੋ ਤਾਂ ਇੱਥੇ ਨਾ ਕੋਈ ਵੀ ਕੱਪੜਾ ਲੈ ਕੇ ਤੇ ਉਹਨੂੰ ਸਿਉਣ ਨੂੰ ਵੀ ਲੌਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਛੱਡ ਦਿਓ। ਤੇ ਹੁਣ ਆਪਾਂ ਇਹਨੂੰ ਖੋਲ੍ਹ ਲਵਾਂਗੇ ਤੇ ਇਹਦੇ ਜਿਹੜੇ ਕੋਰਨਰ ਆ ਨਾ, ਉਹ ਤੁਸੀਂ ਚੰਗੀ ਤਰ੍ਹਾਂ ਖੋਲ੍ਹਣੇ ਹੁੰਦੇ ਆ, ਕਿਉਂਕਿ ਕੋਰਨਰ ਜਿਹੜੇ ਆ ਉਹੀ ਮੇਨ ਹੁੰਦੇ ਆ ਇੱਥੇ। ਤਾਂ ਇਸ ਤਰ੍ਹਾਂ ਮੈਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਖੋਲ੍ਹ ਲੂੰਗੀ, ਉਹਨੂੰ ਸੈੱਟ ਕਰ ਲੂੰਗੀ ਤੇ ਬਹੁਤ ਹੀ ਆਸਾਨੀ ਦੇ ਨਾਲ ਇਹ ਸੈੱਟ ਹੋ ਜਾਂਦੇ ਆ। ਸਾਡੇ ਕੋਲ ਇਹ ਪਰਸ ਬਣ ਕੇ ਰੈਡੀ ਹੋ ਗਿਆ ਜੀ। ਤੁਸੀਂ ਦੇਖੋ, ਬਹੁਤ ਹੀ ਸੌਖਾ ਤਰੀਕਾ ਹੈ ਇਹਨਾਂ ਨੂੰ ਬਣਾਉਣ ਦਾ। ਕਿਸੇ ਕੱਪੜੇ ਤੋਂ ਬਣਾਓ, ਜੀਨ ਤੋਂ ਬਣਾਓ, ਕਿਸੇ ਤਰੀਕੇ ਦੇ ਨਾਲ ਵੀ ਇਹ ਮਾਰਕੀਟ 'ਚ ਮਿਲਣ ਵਾਲੇ ਇਹ ਛੋਟੇ double zipper, single zipper purse ਤੁਸੀਂ ਘਰ ਦੇ ਵਿੱਚ ਹੀ ਬਣਾ ਸਕਦੇ ਹੋ। ਤੇ ਜੇ ਆਪਾਂ ਇਹਨਾਂ ਦੀ ਕਪੈਸਿਟੀ ਵੇਖੀਏ, ਕਾਫੀ ਖੁੱਲ੍ਹੇ ਡੁੱਲੇ ਬਣੇ ਆ, ਇੱਦਾਂ ਨਹੀਂ ਹੈ ਕਿ ਇਹ ਇੱਦਾਂ ਹੀ ਛੋਟੇ ਛੋਟੇ ਆ। ਤੇ ਇਹਦੇ ਵਿੱਚ ਨਾ ਮੈਂ ਤੁਹਾਨੂੰ ਫੋਨ ਰੱਖ ਕੇ ਦਿਖਾਉਂਦੀ ਹਾਂ, ਉਸ ਦੇ ਬਾਅਦ ਆਪਾਂ ਦੇਖਾਂਗੇ ਕਿ ਇਹਦੇ ਵਿੱਚ ਕਿੰਨੀ ਸਾਰੀ ਸਪੇਸ ਸਾਡੇ ਕੋਲੇ ਬਚ ਗਈ ਆ। ਦੇਖੋ, ਇਹ ਖੁੱਲ੍ਹਾ ਡੁੱਲਾ ਬਣ ਕੇ ਤਿਆਰ ਹੋਇਆ ਵਾ। ਤੇ ਦੂਸਰੀ ਸਾਈਡ ਤੇ ਤੁਸੀਂ ਆਪਣੇ ਕੋਈ ਛੋਟੇ ਮੋਟੇ ਪੈਸੇ ਰੱਖਣੇ ਆ, ਉਹ ਰੱਖ ਸਕਦੇ ਹੋ। ਕਿਤੇ ਨੇੜੇ ਜਾ ਰਹੇ ਹੋ ਤਾਂ ਇਹਨੂੰ ਲਿਜਾ ਸਕਦੇ ਹੋ। ਤੇ ਜਾਂ ਫਿਰ ਕਾਲਜ ਵਾਲੇ ਬੱਚੇ ਹੁੰਦੇ ਆ ਜਾਂ ਸਕੂਲ ਵਾਲੀਆਂ ਕੁੜੀਆਂ ਏ, ਉਹਨਾਂ ਨੂੰ ਇਸ ਤਰ੍ਹਾਂ ਦੇ ਪਰਸ ਬਹੁਤ ਪਸੰਦ ਹੁੰਦੇ ਆ ਤੇ ਉਹਨਾਂ ਨੂੰ ਬਣਾ ਕੇ ਤੁਸੀਂ ਘਰ ਦੇ ਵਿੱਚ ਹੀ ਦੇ ਸਕਦੇ ਹੋ। ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਇਹਨਾਂ ਨੂੰ ਬਣਾਉਣ ਦਾ। ਉਮੀਦ ਕਰਦੀ ਹਾਂ ਜੀ ਤੁਸੀਂ ਟਰਾਈ ਜ਼ਰੂਰ ਕਰੋਗੇ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।